ਉਹ ਭਾਵੇਂ ਸਰਦਾਰ ਮਾਨ ਸਾਹਿਬ ਹੈ, ਉਮਰ 'ਚ ਮੈਥੋਂ ਵੱਡੇ ਹੈ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਲੜਾਈ ਪੰਜਾਬ ਦੀ ਲੜਿਓ, ਆਓ ਸਾਡੇ ਨਾਲ ਇਕੱਠੇ ਹੋ ਕੇ ਕਿਉਂ ਨਹੀਂ ਲੜਦੇ? ਮੈਂ ਅੰਮ੍ਰਿਤਪਾਲ ਜੀ ਨੂੰ ਵੀ ਕਹਾਂਗਾ ਕਿ ਨੌਜਵਾਨੋ,
ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਹਾਂ ਤੁਸੀਂ ਸਭ ਵਧੀਆ ਹੋਵੋਗੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ, ਜਿਹੜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਉਹਦਾ ਟਾਈਟਲ ਏ ਇੱਕ ਵਾਰੀ ਫੇਰ amritpal singh ਨੂੰ cm Punjab ਬਣਨ ਦਾ ਮੌਕਾ ਦਿੱਤਾ ਜਾਣ ਲੱਗਾ ਹੈ। ਇੱਥੇ ਜੀ amritpal singh ਬਣਨਗੇ ਪੰਜਾਬ ਦੇ ਸੀਐਮ ਤੇ Bhagwantmaan ਸਿੰਘ ਨੂੰ ਕਰਾਇਆ ਜਾਏਗਾ ਆਊਟ। ਇੱਥੇ ਕਿਹੜੀਆਂ ਚੀਜ਼ਾਂ ਹੋਣ ਲੱਗੀਆਂ ਨੇ? ਜੰਝ ਹੀ amritpal singh ਜੇਲੋਂ ਬਾਹਰ ਆਏਗਾ ਤੇ ਉਹ ਪ੍ਰੋਸੈਸ ਜਿਹੜਾ, ਚੀਜ਼ਾਂ ਜਿਹੜੀਆਂ ਨੇ ਸਟਾਰਟ ਹੋਣਗੀਆਂ। ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨੇ ਆ, ਬਹੁਤ ਵੱਡੀ ਅਪਡੇਟ ਹੈ, ਜਾਣਕਾਰੀ ਹਾਸਿਲ ਕਰਨੇ ਆ, ਵੀਡੀਓ ਤੁਹਾਡੇ ਨਾਲ ਸਾਂਝੀ ਕਰਨੇ ਆ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਤੁਹਾਡੇ ਕੋਲੋਂ ਬੇਨਤੀ ਹੈ ਕਿ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਵੀਰੋ, ਭਾਵੇਂ ਸਰਦਾਰ ਮਾਨ ਸਾਹਿਬ ਹੈ, ਉਮਰ 'ਚ ਮੈਥੋਂ ਵੱਡੇ ਹੈ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਲੜਾਈ ਪੰਜਾਬ ਦੀ ਲੜਿਓ, ਆਓ ਸਾਡੇ ਨਾਲ ਇਕੱਠੇ ਹੋ ਕੇ ਕਿਉਂ ਨਹੀਂ ਲੜਦੇ?
ਹੂੰ
ਮੈਂ ਅੰਮ੍ਰਿਤਪਾਲ ਜੀ ਨੂੰ ਵੀ ਕਹਾਂਗਾ ਕਿ ਨੌਜਵਾਨੋ, ਲੜਾਈ ਲੜੋ, ਪਰ ਆਪਸ ਵਿੱਚ ਨਾ ਲੜੋ, ਆਓ ਇਕੱਠੇ ਹੋ ਕੇ ਲੜੀਏ।
ਹੂੰ ਵਧੀਆ।
ਜੇ ਅਸੀਂ ਤਿੰਨ ਸਾਰੇ ਇਕਮੁੱਠ ਹੋ ਜਾਈਏ, ਦਿੱਲੀ ਦੀ ਤਾਕਤ ਨਹੀਂ, ਕੋਈ ਵੋਟ ਦੀ ਲੋੜ ਨਹੀਂ, ਸਾਡਾ ਕਾਫਲਾ ਹੀ ਜਿੱਤ ਲੇਗਾ।
ਹੂੰ
ਲੇਕਿਨ ਆਪਾਂ ਇੱਕ ਦੂਜੇ ਦੇ ਵਿਰੁੱਧ ਨਾ ਬੋਲੀਏ। ਮੈਂ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਕਦੇ ਇੱਕ ਦੂਜੇ ਦੇ ਵਿਰੁੱਧ ਨਾ ਬੋਲੋ, ਆਪਾਂ ਸਾਰੇ ਭਰਾ।
ਹੂੰ ਇਕੱਠੇ ਹੋ ਜਾਓ।
ਫਿਰ ਸਾਡੇ ਹੱਕ ਦਿਓ, ਫਿਰ ਸਾਡੀਆਂ ਜਿਨਸਾਂ ਦੇ ਭਾਅ ਦਿਓ। ਜੇ ਤੁਸੀਂ ਕਹਿੰਦੇ ਹੋ ਕਿ ਪਾਣੀ ਮੁੱਕ ਗਿਆ, ਝੋਨਾ ਤੇ ਕਣਕ ਬੀਜਣੋਂ ਹਟ ਜਾਓ, ਅਸੀਂ ਤਿਆਰ ਬੈਠੇ ਹਾਂ। ਅਸੀਂ ਕਿਤੇ ਸਾਡਾ ਲਿਖਿਆ ਹੋਇਆ ਕਿ ਅਸੀਂ ਆਪਦਾ ਪਾਣੀ ਖਤਮ ਕਰਨਾ? ਸਾਡਾ ਤੁਸੀਂ ਧੋਖਾ ਕੀਤਾ। ਜਦੋਂ ਤੁਹਾਨੂੰ ਲੋੜ ਸੀ ਉਦੋਂ ਕਹਿੰਦੇ ਸੀ ਬਹਾਦਰੋ ਕਣਕਾਂ ਗਮਲੇ 'ਚ ਪੈਦਾ ਕਰ ਲਓ। ਯਾਦ ਕਰੋ ਸ਼ਾਸਤਰੀ ਜੀ ਕਹਿੰਦੇ ਦੇਸ਼ ਦੀ ਕਣਕ ਅਮਰੀਕਾ ਦਿੰਦਾ ਨਹੀਂ, ਭੁੱਖੇ ਮਰਦੇ ਆ, ਤੁਸੀਂ ਕਣਕ ਪੈਦਾ ਕਰੋ, ਸੋਮਵਾਰ ਦਾ ਵਰਤ ਰੱਖੋ ਤੇ ਗਮਲਿਆਂ 'ਚ ਕਣਕ ਉਗਾਓ। ਯਾਦ ਹੈ? ਆ ਨਵੀਂ ਪੀੜ੍ਹੀ ਨੂੰ ਪਤਾ ਨਹੀਂ ਇਹਨਾਂ ਗੱਲਾਂ ਦਾ। ਇਹ ਸ਼ਾਸਤਰੀ ਦਾ ਨਾਅਰਾ ਸੀ, ਕਾਂਗਰਸ ਦਾ ਜਿਹੜਾ ਪ੍ਰਧਾਨ ਮੰਤਰੀ ਸੀ, ਲੇਕਿਨ ਉਹ ਨਾਅਰੇ ਭੁਲਾ ਦਿੱਤੇ ਨੇ। ਅਸੀਂ ਵਿਦੇਸ਼ਾਂ ਨੂੰ ਕਣਕ ਭੇਜਦੇ ਹਾਂ, ਵਿਦੇਸ਼ਾਂ ਨੂੰ ਚੌਲ ਭੇਜਦੇ ਹਾਂ, ਪਰ ਹੁਣ ਕਹਿੰਦੇ ਸਾਨੂੰ ਲੋੜ ਕੋਈ ਨਹੀਂ, ਹੁਣ ਸਾਡੀ ਲੋੜ ਹੀ ਮੁੱਕ ਗਈ। ਆ ਜਿਹੜੇ ਨਵੇਂ ਬਹਾਦਰ ਲਿਆਂਦੇ ਨੇ, ਅੱਠ ਸਾਲ ਚ ਬਰਬਾਦੀ ਕਿੰਨੀ ਕੀਤੀ ਹੈ। ਮੈਂ ਇੱਕੋ ਪੁਆਇੰਟ ਦੇਣਾ ਕਿਉਂਕਿ ਟਾਈਮ ਬਹੁਤ ਘੱਟ ਹੈ, ਨਹੀਂ ਤੇ ਗੱਲਾਂ ਬਹੁਤ ਨੇ। ਮੇਰੀ ਗੱਲ ਕੰਨ 'ਚ ਪਾਇਓ। ਆ ਜਿਹੜੇ ਬਹਾਦਰ ਨੇ ਨਵੇਂ ਮਾਂ ਦੇ ਪੁੱਤ ਸੂਰਮੇ ਪੈਦਾ ਕੀਤੇ ਨੇ, ਕੇਜਰੀਵਾਲ ਆ ਕੇ ਬਹਿ ਗਿਆ ਦਿੱਲੀਓਂ, ਹਿੰਦੁਸਤਾਨ ਦੇ ਭਜਾਤਾ, ਤੁਹਾਡਾ ਆ ਕੇ ਮਾਲਕ ਬਣ ਕੇ ਬਹਿ ਗਿਆ। ਕਾਨੂੰਨ ਕੋਈ ਨਹੀਂ। ਅੱਜ ਸਿਸੋਦੀਆ ਜਿਹੜਾ ਤੁਹਾਡੇ ਸਕੂਲਾਂ ਦੇ ਉਦਘਾਟਨ ਕਰਦਾ, ਕੋਈ ਕਾਨੂੰਨ ਨਹੀਂ, ਸਭ ਗੈਰ ਕਾਨੂੰਨੀ ਗੱਲਾਂ ਹੋ ਰਹੀਆਂ ਨੇ।
ਅੱਜ ਉਹਨਾਂ ਨੂੰ ਪੁੱਛੀਏ ਕਿ ਤੁਸੀਂ ਤਾਂ ਕਹਿੰਦੇ ਅਸੀਂ ਪੰਜਾਬ ਦੇ ਰਾਖੇ ਆ, ਆਹ ਪਾਣੀ ਹੈ ਜਿਹਨੂੰ ਤੁਸੀਂ ਤਰਸੋਗੇ। ਅਸੀਂ ਤੀਹ ਤੀਹ ਸਾਲ ਦੇ ਪਹਿਲਾਂ ਕਹਿੰਦੇ ਆ, ਇਹ ਜਿਹੜਾ ਮੋਰਚਾ ਸੀ ਪਾਣੀਆਂ ਦਾ ਉੱਨੀ ਸੌ ਬਿਆਸੀ 'ਚ ਲੱਗਿਆ ਸੀ। ਬਿਆਸੀ ਤੇ ਅਠਾਰਾਂ ਤੇ ਪੱਚੀ, ਤਰਤਾਲੀ ਸਾਲ ਹੋ ਗਏ। ਤੁਹਾਡੇ ਚੋਂ ਬਹੁਤੇ ਉਦੋਂ ਜੰਮੇ ਨਹੀਂ ਹੋਣੇ। ਉਸ ਵੇਲੇ ਲਹੂ ਲਹਾਨ ਕੀਤਾ ਪੰਜਾਬ ਇਸੇ ਪਾਣੀਆਂ ਦੇ ਮੋਰਚੇ ਤੇ, ਇਸੇ ਪੰਜਾਬ ਦੇ ਹੱਕਾਂ ਦੇ ਮੋਰਚੇ ਤੇ। ਤੇ ਵੀਰੋ, ਅੱਜ ਇਹਨਾਂ ਨੇ ਪਾਣੀ ਦੇ ਰਾਖਿਆਂ ਨੇ ਖੋਹ ਲਿਆ, ਅਸੀਂ ਲੜਾਈ ਲੜੀ, ਨਹਿਰ ਵਿਚਾਲੇ ਖੜੀ ਹੈ, ਮਾਲਕੀ ਸੀ ਛੱਡੀ ਨਹੀਂ ਸੀ, ਅੱਜ ਮਾਲਕੀ ਛੱਡ ਦਿੱਤੀ ਹੈ। ਦਿੱਲੀ ਦਾ ਚੀਫ ਇੰਜੀਨੀਅਰ ਬਹਿ ਗਿਆ, ਹੁਣ ਉਹ ਵੰਡਦਾ ਕਿਵੇਂ ਹੈ? ਪੰਜਾਬ ਦਾ ਪਾਣੀ ਹਰਿਆਣੇ ਨੂੰ ਇੱਕ ਸੌ ਦੋ ਪਰਸੈਂਟ, ਰਾਜਸਥਾਨ ਨੂੰ ਇੱਕ ਸੌ ਤਿੰਨ ਪਰਸੈਂਟ, ਪੰਜਾਬ ਨੂੰ ਪਚਾਸੀ, ਸਾਡਾ ਸੌ ਤੋਂ ਵੀ ਪੰਦਰਾਂ ਘੱਟ। ਉਹ ਮਾਲਕ ਅਸੀਂ ਹੋਈਏ, ਪਾਣੀ ਦੂਜੇ ਲੈ ਜਾਣ, ਅਸੀਂ ਤਰਸੀਏ ਪਾਣੀ ਨੂੰ। ਇਸ ਕਰਕੇ ਇਹ ਹੈ ਨਵੇਂ ਰਾਖੇ ਜਿਹੜਿਆਂ ਨੇ ਸਾਰੀਆਂ ਕੰਡੀਸ਼ਨਾਂ ਪੂਰੀਆਂ ਕਰਤੀਆਂ। ਝੂਠੇ ਵਾਅਦੇ, ਝੂਠੇ ਉਦਘਾਟਨ, ਝੂਠੇ ਪ੍ਰਚਾਰ। ਲੇਕਿਨ ਵੀਰੋ, ਸੋਸ਼ਲ ਮੀਡੀਆ, ਮੈਂ ਤੁਹਾਨੂੰ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹੁੰਦਾ ਕਿ ਉਹ ਛੋਟੇ ਨੌਜਵਾਨ ਵੀਰੋ, ਇਹ ਸੋਸ਼ਲ ਮੀਡੀਆ ਤੇ ਕੋਈ ਕਾਨੂੰਨ ਨਹੀਂ। ਇਹ ਜੋ ਲਿਖੀ ਜਾਂਦਾ ਕੰਨ 'ਚ ਪਾਈ ਜਾਂਦੇ ਹੋ, ਨਾ ਮਾਂ ਨਾ ਪਿਓ ਨਾ ਭੈਣ ਨਾ ਭਰਾ ਸੋਸ਼ਲ ਮੀਡੀਆ ਮੂਹਰੇ ਸਾਹਮਣੇ ਸਾਰਾ ਦਿਨ ਦੇਖੀ ਜਾਂਦੇ ਹੋ। ਕਿਤੇ ਕੋਈ ਅਸੂਲ ਵੀ ਦੇਖ ਲਓ ਕਿ ਪੰਜ ਸਾਲ ਦੀ ਸਹੁੰ ਰਾਜੇ ਦੀ ਕਿੱਧਰ ਗਈ? ਕਰਤਾ ਕਰਜ਼ਾ ਮਾਫ, ਦੇਤੀ ਘਰ ਘਰ ਨੌਕਰੀ, ਦੇਤਾ ਗਰੀਬਾਂ ਨੂੰ ਚਾਹ ਪੱਤੀ ਤੇ ਘਿਓ ਤੇ ਖੰਡ, ਫਿਰ ਵੀ ਰੋਏ ਆ ਗਏ। ਛੀ ਗਰੰਟੀਆਂ, ਉਹ ਸਕੂਲ ਬਣਾਤੇ, ਕਿਹੜਾ ਨਵਾਂ ਬਣਾਇਆ? ਹਸਪਤਾਲ ਬਣਾਤੇ, ਕਿਹੜੇ ਨਵੇਂ ਡਾਕਟਰ ਭਰਤੀ, ਕਿਹੜਾ ਨਵਾਂ ਬਣਾਇਆ? ਕਿਹੜੀ ਗੱਲ ਕੀਤੀ ਹੈ? ਚਿੱਟਾ ਬੰਦ ਕਰਤਾ। ਅੱਜ ਤਾਂ ਵੀਰੋ ਗਵਰਨਰ ਤੁਰਿਆ ਫਿਰਦਾ ਸੜਕਾਂ ਤੇ, ਕਹਿੰਦੇ ਚਿੱਟਾ ਵੱਧ ਗਿਆ, ਰੇਤਾ ਕਿੰਨਾ ਮਹਿੰਗਾ ਕਰਤਾ। ਕਿਹੜੀ ਚੀਜ਼ ਹੈ? ਸਾਰੀਆਂ ਚੀਜ਼ਾਂ 'ਚ ਵੀਰੋ ਝੂਠ ਹੀ ਝੂਠ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸਾਡੀ ਲੜਾਈ ਉੱਥੇ ਹੀ ਹੈ। ਸਾਡਾ ਫਿਊਚਰ ਦਾ ਜਿਹੜਾ ਪਲਾਨ ਹੈ ਉਹ ਸਾਹਮਣੇ ਪ੍ਰਧਾਨ ਜੀ ਦੇ, ਸ਼੍ਰੋਮਣੀ ਅਕਾਲੀ ਦਲ ਦੇ ਥੱਲੇ ਤੁਹਾਡੇ ਅੱਗੇ ਇਹ ਆ ਵੱਧ ਅਧਿਕਾਰ ਉਹ ਲੈਣੇ ਨੇ। ਉਹ ਲੈਣ ਵਾਸਤੇ ਰਾਜ ਵੀ ਚਾਹੀਦਾ ਤੇ ਏਕਤਾ ਵੀ ਚਾਹੀਦੀ ਹੈ। ਆ ਏਕਤਾ, ਆ ਤੁਹਾਡੀ ਸ਼ਕਤੀ, ਇਹ ਉਸ ਨੂੰ ਪ੍ਰਾਪਤ ਕਰੇਗੀ, ਰਾਜ ਨੂੰ ਵੀ ਪ੍ਰਾਪਤ ਕਰੇਗੀ ਔਰ ਨਾਲ ਦੀ ਨਾਲ ਆਪਣੇ ਹੱਕਾਂ ਨੂੰ ਵੀ ਪ੍ਰਾਪਤ ਕਰੇਗੀ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਕਮਜ਼ੋਰ ਨਾ ਹੋਇਆ ਕਰੋ। ਸਰਦਾਰ ਭਗਤ ਸਿੰਘ ਇਕੱਲੇ ਹੀ ਸੀ ਆਜ਼ਾਦੀ ਲੈਣ ਵਾਲਾ ਜਿਹਨੇ ਫਾਂਸੀ ਤੇ ਚੜਿਆ, ਨਾਲ ਦੋ ਹੋਰ ਭਰਾ ਸੀ ਤੇ ਸੁਭਾਸ਼ ਚੰਦਰ ਬੋਸ ਵੀ ਇਕੱਲੇ ਹੀ ਸੀ। ਆਜ਼ਾਦੀ ਉਹਨਾਂ ਦੀ ਲੜਾਈ ਨਾਲ ਮਿਲੀ ਹੈ। ਇਸ ਕਰਕੇ ਮੈਂ ਸਾਡੇ ਨੌਜਵਾਨਾਂ ਨੂੰ ਕਹਿਣਾ ਔਰ ਜਿਹੜੇ ਸਾਡੇ ਵੀਰ ਵੱਖਰੀ ਵੱਖਰੀ ਬੋਲੀ ਬੋਲਦੇ ਨੇ ਉਹਨੂੰ ਕਹਿਣਾ ਚਾਹੁੰਦਾ, ਮੇਰੀ ਗੱਲ ਕਿ ਧਿਆਨ ਨਾਲ ਸੁਣ ਲਓ ਵੀਰੋ। ਭਾਵੇਂ ਸਰਦਾਰ ਮਾਨ ਸਾਹਿਬ ਹੈ, ਉਮਰ 'ਚ ਮੈਥੋਂ ਵੱਡੇ ਹੈ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਲੜਾਈ ਪੰਜਾਬ ਦੀ ਲੜਿਓ, ਆਓ ਸਾਡੇ ਨਾਲ ਇਕੱਠੇ ਹੋ ਕੇ ਕਿਉਂ ਨਹੀਂ ਲੜਦੇ? ਮੈਂ ਅੰਮ੍ਰਿਤਪਾਲ ਜੀ ਨੂੰ ਵੀ ਕਹਾਂਗਾ ਕਿ ਨੌਜਵਾਨੋ ਲੜਾਈ ਲੜੋ, ਪਰ ਆਪਸ ਵਿੱਚ ਨਾ ਲੜੋ, ਆਓ ਇਕੱਠੇ ਹੋ ਕੇ ਲੜੀਏ।
ਜੇ ਅਸੀਂ ਤਿੰਨ ਸਾਰੇ ਇਕਮੁੱਠ ਹੋ ਜਾਈਏ, ਦਿੱਲੀ ਦੀ ਤਾਕਤ ਨਹੀਂ, ਕੋਈ ਵੋਟ ਦੀ ਲੋੜ ਨਹੀਂ, ਸਾਡਾ ਕਾਫਲਾ ਹੀ ਜਿੱਤ ਲੇਗਾ। ਫਿਰ ਨਾ ਕਿਸਾਨ ਨੂੰ ਵੱਟ ਤੇ ਬੈਠਣ ਦੀ ਲੋੜ ਹੈ, ਨਾ ਰੁਲਣ ਦੀ ਲੋੜ ਹੈ। ਇਸ ਕਰਕੇ ਆਓ ਵੀਰੋ, ਭਾਵੇਂ ਕਿਸਾਨ ਹੋ, ਭਾਵੇਂ ਵੱਖ-ਵੱਖ ਬੋਲੀਆਂ ਬੋਲਣ ਵਾਲੇ ਸਾਡੇ ਵੀਰ ਹੋ, ਜੇ ਕੋਈ ਸਾਥੋਂ ਕੰਮ ਕਰਦਿਆਂ ਤੋਂ ਕਮੀ ਹੈ, ਤੁਸੀਂ ਸਾਥੋਂ ਚੰਗਾ ਕਰ ਲਓ, ਲੇਕਿਨ ਆਪਾਂ ਇੱਕ ਦੂਜੇ ਦੇ ਵਿਰੁੱਧ ਨਾ ਬੋਲੀਏ। ਮੈਂ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਕਦੇ ਇੱਕ ਦੂਜੇ ਦੇ ਵਿਰੁੱਧ ਨਾ ਬੋਲੋ। ਆਪਾਂ ਸਾਰੇ ਭਰਾ, ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆ। ਆਪਾਂ ਸਾਡਾ ਪਿਤਾ ਦਸ਼ਮੇਸ਼ ਗੁਰੂ ਸਾਹਿਬ ਹੈ। ਇਸ ਕਰਕੇ ਜੇ ਅਸੀਂ ਇੱਕ ਪਿਓ ਦੇ ਪੁੱਤ ਆ, ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਇੱਕ ਹੈ, ਫਿਰ ਸਾਡੀ ਲੜਾਈ ਕਾਹਦੀ ਹੈ? ਇਸ ਕਰਕੇ ਮੈਂ ਨੌਜਵਾਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਸਰਦਾਰ ਭਗਤ ਸਿੰਘ ਜਦੋਂ ਲੜਦੇ ਸੀ, ਬੱਬਰ ਅਕਾਲੀ ਲੜਦੇ ਸੀ, ਕੋਈ ਅਕਾਲੀਆਂ ਨੂੰ ਨਹੀਂ ਸੀ ਮਾਰਦਾ, ਕੋਈ ਦੇਸ਼ ਭਗਤਾਂ ਨੂੰ ਸੀ ਮਾਰਦਾ। ਉਹਦੀ ਲੜਾਈ ਸੀ ਅੰਗਰੇਜ਼ ਨਾਲ, ਆਪਣੀ ਲੜਾਈ ਤਾਂ ਆਪਣੇ ਹੱਕਾਂ ਵਾਲਿਆਂ ਨਾਲ ਹੈ ਜਿਹੜੇ ਖੋਹਦੇ ਨੇ। ਆਪਸ ਵਿੱਚ ਕਾਹਤੋਂ ਲੜਦੇ ਆ? ਇਸ ਕਰਕੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਅੱਜ ਦੇ ਦਿਨ ਤੇ ਇਸ ਦਿਨ ਦੀ ਖਾਲਸੇ ਦੀ ਜਨਮ ਤੇ ਵਧਾਈ ਦੇ ਕੇ ਤੇ ਪ੍ਰਧਾਨ ਜੀਆਂ ਨੂੰ ਤੁਸੀਂ ਜੋ ਬਣਾਇਆ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ। ਨਾਲ ਗੁਰੂ ਤੋਂ ਮੰਗਦਾ ਕਿ ਗੁਰੂ ਇਹਨਾਂ ਦੇ ਸਿਰ ਤੇ ਹੱਥ ਰੱਖੋ, ਕੌਮ ਦੀ ਸੇਵਾ ਤਕੜੇ ਹੋ ਕੇ ਨਿਮਰਤਾ ਨਾਲ, ਦ੍ਰਿੜਤਾ ਨਾਲ ਪੰਜਾਬ ਦੇ ਭਲੇ ਵਾਸਤੇ ਆਖਰੀ ਸਾਹਾਂ ਤੱਕ ਲੜਨ, ਤਾਂ ਪੰਜਾਬ ਤਰੱਕੀ ਵਾਸਤੇ ਇਹਨਾਂ ਦਾ ਆਖਰੀ ਆਖਰੀ ਸਾਹ ਤੱਕ ਲੜਾਈ ਜਾਰੀ ਰਹੇ। ਸੋ ਤੁਹਾਡਾ ਸਾਰਿਆਂ ਦਾ ਅੱਜ ਦੇ ਦਿਨ ਤੇ ਜੋ ਤੁਸੀਂ ਐਡੀ ਵੱਡੀ ਸੰਗਤ ਆਏ ਹੋ, ਬੈਠੋ ਪਹਿਲਾਂ ਤਾਂ ਕਿਹਾ ਮਿੱਡੂ ਖੜੇ ਨੇ ਲੰਬੀ ਵਾਲੇ ਵੀਰੋ, ਇਹ ਸਾਰਾ ਹੀ ਲੰਬੀ ਹੈ, ਇਹ ਪੰਜਾਬ ਸਾਰਾ ਲੰਬੀ ਹੈ, ਪੰਜਾਬ ਸਾਰਾ ਅਕਾਲੀ ਦਲ ਦਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਭਾਈ amritpal singh ਦੀ ਨਵੀਂ ਬਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਨੂੰ ਉਸ ਸਮੇਂ ਵੱਡੀ ਤਾਕਤ ਕਹਿ ਸਕਦੇ ਹਾਂ ਮਿਲੀ ਹੈ, ਜਦੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਵਿਸਾਖੀ ਮੌਕੇ ਲੱਗੀ ਸਟੇਜ ਤੋਂ ਬਲਵਿੰਦਰ ਸਿੰਘ ਭੂੰਦੜ ਨੇ ਕਿਹਾ ਕਿ ਉਹ ਸਿਮਰਨਜੀਤ ਸਿੰਘ ਮਾਨ ਤੇ ਭਾਈ amritpal singh ਨੂੰ ਬੇਨਤੀ ਕਰਦੇ ਨੇ ਕਿ ਸਾਡੇ ਨਾਲ ਇਕੱਠੇ ਹੋਵੋ, ਆਪਾਂ ਕੌਮ ਦੀ ਲੜਾਈ ਇਕੱਠੇ ਹੋ ਕੇ ਲੜੀਏ ਅਤੇ ਸੱਤਾ ਦੇ ਵਿੱਚ ਆਈਏ ਤੇ ਸੱਤਾ ਦੀ ਪਾਵਰ ਦੇ ਨਾਲ ਜੋ ਤਾਕਤ ਆ, ਜੋ ਕੰਮ ਹੁਣ ਨਹੀਂ ਹੋ ਰਹੇ ਉਹ ਕਰੀਏ। ਤੇ ਤੁਹਾਨੂੰ ਕੀ ਲੱਗਦਾ ਇਸ ਮਾਮਲੇ ਤੇ, ਕੀ ਭਾਈ amritpal singh ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਸਿਮਰਨਜੀਤ ਸਿੰਘ ਮਾਨ ਦੇ ਨਾਲ ਹੱਥ ਮਿਲਾਉਣਾ ਚਾਹੀਦਾ ਜਾਂ ਫਿਰ ਨਹੀਂ? ਕੀ ਕਹਿਣਾ ਤੁਹਾਡੇ ਇਸ ਬਾਰੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਦੱਸ ਦਈਏ ਕਿ ਉੱਥੇ ਹੀ ਭਾਈ amritpal singh ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਵੀ ਇੱਕ ਸਟੇਜ ਦਮਦਮਾ ਸਾਹਿਬ ਵਿਖੇ ਵਿਸਾਖੀ ਮੌਕੇ ਲਗਾਈ ਗਈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਇਕੱਠ ਸੀ ਅਤੇ ਉੱਥੋਂ ਰਾਜਾ ਰਾਜ ਸਿੰਘ ਨੇ ਐਲਾਨ ਕੀਤਾ ਕਿ ਆਉਣ ਵਾਲੀ ਇਸੇ ਬਾਈ ਤਰੀਕ ਨੂੰ ਭਾਈ amritpal singh punjab ਆ ਰਹੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਜਾਵੇਗਾ ਪੰਜਾਬ ਦੇ ਲੋਕਾਂ ਦੁਆਰਾ ਅਤੇ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਦੁਬਾਰੇ ਦੇਖਣ ਨੂੰ ਮਿਲੇਗਾ, ਜਿੱਥੇ ਸਾਰੇ ਇੱਕ ਸਮਾਨ ਹੋਣਗੇ, ਸਾਰਿਆਂ ਨੂੰ ਬਰਾਬਰਤਾ ਦਾ ਅਧਿਕਾਰ ਮਿਲੇਗਾ, ਕੋਈ ਕਿਸੇ ਤਰ੍ਹਾਂ ਦਾ ਗੁਨਾਹ, ਕੋਈ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਨਹੀਂ ਹੋਵੇਗੀ।
ਕਿਸੇ ਦੇ ਧਾਰਮਿਕ ਇਰਾਦੇ ਨੂੰ ਕੋਈ ਠੇਸ ਨਹੀਂ ਪਹੁੰਚਾਈ ਜਾਵੇਗੀ। ਤੁਹਾਡੇ ਇਸ ਬਾਰੇ ਕੀ ਕਹਿਣਾ ਹੈ? ਤੁਹਾਨੂੰ ਕਿੰਨੇ ਪਰਸੈਂਟ ਚਾਂਸ ਲੱਗਦੇ ਨੇ ਭਾਈ amritpal singh ਦੇ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਬਣਨ ਦੇ? ਕਮੈਂਟ ਜ਼ਰੂਰ ਕਰਨਾ। ਇਸ ਖਾਸ ਅਪਡੇਟ ਵਿੱਚ ਇੰਨਾ ਹੀ। ਮਿਲਾਂਗੇ ਜਲਦ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ। ਤੁਸੀਂ ਬਣੇ ਰਹਿਣਾ ਅਨਲਿਮਟਿਡ ਗਿਆਨ ਦੇ ਨਾਲ ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ। ਧੰਨਵਾਦ ਜੀ।
ਜੀ, ਇਹ ਵੀਡੀਓ ਤੁਸੀਂ ਵੇਖੀ ਏ, ਇਹਨਾਂ ਨੇ ਪੰਜਾਬ ਦੇ ਜਿਹੜੇ ਪ੍ਰੋਬਲਮਸ ਨੇ ਉਹਨਾਂ ਦੇ ਬਾਰੇ ਵਿੱਚ ਗੱਲ ਕੀਤੀ। ਪਾਣੀ ਦਾ ਬਹੁਤ ਵੱਡਾ ਮਸਲਾ ਹੈ। ਪਾਣੀ ਦਾ ਮਸਲਾ ਪੰਜਾਬ ਦਾ ਹੱਲ ਨਹੀਂ ਹੁੰਦਾ ਪਿਆ। ਇੱਥੇ ਪੰਜਾਬ ਦੇ ਕਿਸੇ ਮਸਲੇ ਨੂੰ ਹੱਲ ਨਹੀਂ ਕੀਤਾ ਜਾਂਦਾ ਪਿਆ। ਕੰਟੀਨਿਊਸਲੀ ਜਿਹੜੀ ਨਾਇਨਸਾਫੀ ਹੁੰਦੀ ਪਈ ਹੈ ਇੱਥੇ, ਸਾਰਿਆਂ ਤੋਂ ਪਹਿਲਾਂ ਉਹ ਲੋਕ, ਉਹ ਸਪੈਸ਼ਲੀ ਲੋਕ ਜਿਹੜੇ, ਠੀਕ ਹੈ, ਪੂਰੇ ਮੁਲਕ ਵਾਸਤੇ ਗੰਦਮ ਬੀਜਦੇ ਨੇ, ਚੌਲ ਬੀਜਦੇ ਨੇ, ਉਹਨਾਂ ਦੇ ਨਾਲ ਇਨਸਾਫ ਹੋਣਾ ਚਾਹੀਦਾ, ਕਿਉਂਕਿ ਉਹਨਾਂ ਦੇ ਬੀਜੇ ਦੇ ਚੌਲ ਅਤੇ ਦਾਣੇ ਤੁਸੀਂ ਇਹ ਉਹਨਾਂ ਨੂੰ ਐਕਸਪੋਰਟ ਕਰਦੇ ਪਏ ਹੁੰਦੇ ਨੇ, ਅੱਗੇ ਅੱਗੇ ਘੱਲਦੇ ਪਏ ਹੁੰਦੇ। ਅਤੇ ਇੱਥੇ ਪੂਰੇ ਰਾਈਟਸ ਜਿਹੜੇ ਨੇ ਕਦੇ ਵੀ ਸਿੱਖਾਂ ਨੂੰ ਨਹੀਂ ਦਿੱਤੇ ਗਏ। ਅਤੇ ਪੰਜਾਬ ਦੇ ਨਾਲ ਜਿਹੜੀ ਨਾਇਨਸਾਫੀ ਅਤੇ ਜਿਹੜਾ ਸਲੂਕ ਹੈ, ਗਲਤ ਸਲੂਕ, ਗਲਤ ਵਿਵਹਾਰ ਜਿਹੜਾ ਅੱਜ ਵੀ ਕੀਤਾ ਜਾਂਦਾ ਪਿਆ। ਇੱਥੇ amritpal singh ਅਗਰ ਜੇਲੋਂ ਬਾਹਰ ਆ ਜਾਂਦਾ ਅਤੇ ਉਹਨੂੰ ਸੀ ਐਮ ਬਣਾ ਦਿੱਤਾ ਜਾਂਦਾ ਅਤੇ ਪੰਜਾਬ ਦੇ ਜਿਹੜੇ ਭਾਗ ਨੇ ਖੁੱਲ੍ਹ ਸਕਦੇ ਨੇ, ਪੰਜਾਬ ਦੇ ਵਿੱਚ ਜਿਹੜੇ ਮਸਲੇ ਮਸਾਇਲ ਨੇ ਉਹ ਖਤਮ ਹੋ ਸਕਦੇ ਨੇ। amritpal singh ਇਹੀ ਚਾਹੁੰਦਾ ਸੀ ਕਿ ਪੰਜਾਬ ਦੇ ਮਸਲੇ ਹੱਲ ਹੋਣ, ਲੇਕਿਨ ਇੱਥੇ ਜਿਹੜਾ ਮਸਲੇ ਹੱਲ ਕਰੇ ਉਹਨੂੰ ਫੜ ਕੇ ਜੇਲ੍ਹ ਦੇ ਵਿੱਚ ਦੇ ਦਿੱਤਾ ਜਾਂਦਾ ਅਤੇ ਜਿਹੜਾ ਮਸਲਿਆਂ ਨੂੰ ਨਾ ਹੱਲ ਕਰੇ ਉਹਨੂੰ, ਠੀਕ ਹੈ, ਸੀ ਐਮ ਦੀ ਕੁਰਸੀ 'ਤੇ ਬਹਾ ਕੇ ਬਹੁਤ ਜ਼ਿਆਦਾ ਦਾਦ ਵੀ ਲੱਭਦੀ ਹੈ, ਠੀਕ ਹੈ। ਵੈਲ, ਇੱਥੇ Bhagwantmaan ਸਿੰਘ ਦੀ ਗੱਲ ਕਰੀਏ ਤਾਂ ਉਹਨੂੰ ਪੰਜਾਬੀਆਂ ਨੇ ਹੀ ਜਿਹੜਾ ਸੀ ਐਮ ਬਣਾਇਆ, ਬਟ ਉਹ ਪੰਜਾਬੀਆਂ ਦੇ ਹੀ ਬਹੁਤ ਸਾਰੀ ਜਗ੍ਹਾ 'ਤੇ ਪੰਜਾਬੀਆਂ ਨੂੰ ਸਪੋਰਟ ਨਹੀਂ ਕਰਦਾ। ਵੈਲ, ਇੱਥੇ ਬਹੁਤ ਵਧੀਆ ਵੀਡੀਓ, ਇਹਨਾਂ ਨੇ ਕਿਹਾ ਕਿ ਸਾਰੇ ਯੂਨਾਈਟਿਡ ਹੋਵੋ, ਇਕੱਠੇ ਹੋਵੋ, ਇੱਕ ਦੂਜੇ ਦੇ ਖਿਲਾਫ ਜਿਹੜੀਆਂ ਗੱਲਾਂ ਨਾ ਕਰੋ, ਬਲਕਿ ਇਕੱਠੇ ਹੋ ਕੇ ਲੜਨਾ ਤੇ ਲੜੋ। ਇੰਝ ਅਸੀਂ ਨਹੀਂ ਲੜ ਸਕਦੇ, ਵੱਖ ਵੱਖ ਹੋ ਕੇ ਲੜਾਈ ਲੜਨੀ ਹੈ ਤਾਂ ਇਕੱਠਿਆਂ ਹੋ ਕੇ ਲੜਨੀ ਪਵੇਗੀ ਅਤੇ ਫਿਰ ਕੋਈ ਸਾਡਾ ਕੁਝ ਨਹੀਂ ਉਖਾੜ ਸਕਦਾ, ਕੁਝ ਨਹੀਂ ਵਿਗਾੜ ਸਕਦਾ। ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? amritpal singh ਅਗਰ ਸੀ ਐਮ ਬਣ ਜਾਂਦਾ ਪੰਜਾਬ ਦਾ ਤਾਂ ਕੀ ਚੇਂਜ ਆਏਗਾ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਵੀਡੀਓ ਵੀਡੀਓ ਅਸੀਂ ਇੱਥੇ ਮੁਕਾਵਾਂਗੇ, ਤੁਹਾਡੇ ਫਿਰ ਤੋਂ ਮੁਲਾਕਾਤ ਹੋਏਗੀ। ਸਤਿ ਸ਼੍ਰੀ ਅਕਾਲ ਜੀ।